ਤੁਸੀਂ ਕਿਸੇ ਨੂੰ ਪੈਸੇ ਉਧਾਰੇ ਦਿੱਤੇ ਨੇ ਤੇ ਤੁਹਾਡੇ ਪੈਸੇ ਉਧਾਰੇ ਲੈਣ 'ਚ ਇੱਕ ਐਪ ਤੁਹਾਡੀ ਮਦਦ ਕਰੂਗੀ, ਤੁਹਾਡੇ ਫਸੇ ਹੋਏ ਪੈਸੇ ਕਢਵਾਊਗੀ। ਕੰਮ ਕੀ ਹੈ ਐਪ ਦਾ? ਐਪ ਦਾ ਨਾਂ ਦੱਸਾਂਗੇ ਤੁਹਾਨੂੰ। ਐਪ ਦਾ ਨਾਂ ਹੈ ਮੇਕ ਮਾਈ ਪੇਮੈਂਟ। ਉੱਤੇ ਤੁਸੀਂ ਨੰਬਰ ਰਜਿਸਟਰ ਕਰ ਦੇਣਾ ਤੇ ਉਹ ਆਈ ਵਾਰੀ ਉਸ ਬੰਦੇ ਨੂੰ ਜਿਹਨੂੰ ਤੁਸੀਂ ਪੈਸੇ ਉਧਾਰੇ ਲੈਣੇ ਨੇ, ਉਹਨੂੰ ਵਾਰੀ-ਵਾਰੀ ਫੋਨ ਕਰੂ। ਘੰਟੇ ਬਾਅਦ ਲਾਉਣਾ ਹੈ, ਘੰਟੇ ਬਾਅਦ, ਜਿੰਨੇ ਟਾਈਮ ਬਾਅਦ ਮਰਜ਼ੀ ਲਾ ਸਕਦੇ ਹੋ, ਠੀਕ ਹੈ। ਅੱਡੋ ਅੱਡ ਨੰਬਰਾਂ ਤੋਂ ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ। ਜਿਵੇਂ ਹੁਣ ਇਹ ਤੇ ਆਪਾਂ ਕਾਲ ਲਾਈ, ਜਿਵੇਂ ਹੁਣ ਆਹ ਕਾਲ ਆ ਗਈ, ਠੀਕ ਹੈ ਜੀ। ਇਹ ਕਾਲ ਆਪਾਂ ਇਧਰੋਂ ਪਿਕ ਕਰਕੇ ਤੁਹਾਨੂੰ ਸੁਣਾਉਣੇ ਆ। ਦੇਖੋ, ਆਹ ਦੇਖੋ ਜੀ।
आपका पर 0 ਰੁਪਏ ਬਕਾਇਆ।
ਵੀ ਪੈਸੇ ਬਕਾਇਆ ਹਨਾ। ਇਹਨੂੰ ਤੁਸੀਂ ਕਿਵੇਂ ਵਰਤਣਾ, ਕਿਹੜੀ ਐਪ ਆ, ਆਜੋ ਤੁਹਾਨੂੰ ਦਿਖਾਈਏ। ਆਹ ਐਪ ਆ ਪਲੇ ਸਟੋਰ ਤੇ ਅਵੇਲੇਬਲ ਆ। ਡਾਊਨਲੋਡ ਕਰਕੇ ਇਹਨੂੰ ਪਰਮਿਸ਼ਨਾਂ ਦੇ ਕੇ ਇੱਥੇ ਸਾਹਮਣੇ ਐਡ ਕਸਟਮਰ ਲਿਖਿਆ ਹੋਊਗਾ, ਠੀਕ ਹੈ ਜੀ। ਆ ਦੇਖੋ, ਇੱਥੇ ਜਦੋਂ ਐਂ ਖੁੱਲੂਗੀ, ਐਡ ਕਸਟਮਰ ਤੇ ਕਲਿੱਕ ਕਰਕੇ ਇੱਥੇ ਉਹਦਾ ਨਾਮ ਭਰਨਾ, ਇੱਥੇ ਨੰਬਰ ਭਰਨਾ, ਭਰ ਕੇ ਤੁਸੀਂ ਇਸ ਤਰ੍ਹਾਂ ਆਜੂ ਤੇ ਕਲਿੱਕ ਕਰਕੇ ਜੇ ਤਾਂ ਤੁਸੀਂ ਰਿਮਾਈਂਡਰ ਲਾਉਣਾ ਵੀ ਘੰਟੇ ਘੰਟੇ ਬਾਅਦ, ਆ ਦੇਖੋ, ਇੱਥੇ ਕਲਿੱਕ ਕਰਕੇ ਹੁਣ ਰਿਮਾਈਂਡਰ ਤੇ ਲਾ ਦੇਣਾ ਵੀ ਘੰਟੇ ਬਾਅਦ, ਡੇਲੀ, ਵੀਕਲੀ, ਮੰਥਲੀ, ਜਿੰਨੇ ਟਾਈਮ ਬਾਅਦ ਵੀ ਮਰਜ਼ੀ ਤੁਸੀਂ ਕਾਲ ਤੇ ਲਾ ਦੋਗੇ, ਉਹਨੂੰ ਅੱਡੋ ਅੱਡ ਕਾਲਾਂ ਜਾਣਗੀਆਂ। ਤੇ ਹੋਰ ਇਹੋ ਜਿਹੀ ਇਨਫੋਰਮੇਸ਼ਨ ਲਈ ਆਪਾਂ ਨੂੰ ਫੋਲੋ ਕਰ ਸਕਦੇ ਹੋ ਬੰਦਾ।